ਸ਼ਾਂਤੀ ਸ਼ਾਂਤੀ।
ਇੱਕ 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 ਮਿੰਟ, ਇੱਕ ਮਿੰਟ ਚੁੱਪ ਕਰ ਜਾਓ ਸਾਰੇ। ਮੇਰੀ ਇੱਕ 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 ਮਿੰਟ ਮੇਰੀ ਬੇਨਤੀ ਸੁਣ ਲਓ।
ਬੋਲੋ ਜੀ, ਬੋਲੋ।
ਬੋਲ ਲੈਣ ਦੋ, ਹੁਣ ਬੋਲੇ ਨਹੀਂ, ਬੋਲ ਲੈਣ।
ਦੱਸੋ ਪਹਿਲਾਂ।
ਨਹੀਂ, ਤੁਸੀਂ ਤੁਸੀਂ ਬੋਲ, ਮੈਂ ਤਾਂ ਤੁਹਾਨੂੰ ਦੱਸਤੀ। ਅਸੀਂ ਅਸੀਂ ਜੋ ਅਸੀਂ ਜੋ ਕਰ ਰਹੇ ਹਾਂ ਉਹ ਅਸੀਂ ਆਪਣੇ ਆਪਣੇ ਕਿਸੇ ਪਰਸਨਲ ਕੋਈ ਚੋਰੀ ਦਾ ਕੋਈ ਕੇਸ ਨਹੀਂ ਹੈ।
ਇੱਕ ਮਿੰਟ ਬੋਲ ਲੈਣ ਦੋ ਯਾਰ, ਗੱਲ ਤਾਂ ਸੁਣ ਲਓ।
ਤੁਸੀਂ ਜਿਹੜਾ ਕੁਝ ਕਰਨਾ, ਤੁਸੀਂ ਬਿਲਕੁਲ ਪ੍ਰਸ਼ਾਸਨ ਦਾ ਕੰਮ ਕਰਨਾ, ਤੁਸੀਂ ਸਰਕਾਰ ਦਾ ਕੰਮ ਕਰਨਾ। ਮੈਂ ਤਾਂ ਤੁਹਾਨੂੰ ਐਲਾਨ ਕੀਤਾ ਇਸ ਗੱਲ ਦਾ ਵੀ ਅਸੀਂ ਸੋਟੀਆਂ ਖਾਣ ਨੂੰ ਵੀ ਤਿਆਰ ਹਾਂ।
ਉਹ ਗੱਲ ਤਾਂ ਸੁਣ ਲਓ ਯਾਰ।
ਤੁਹਾਡੀਆਂ ਭਾਵਨਾਵਾਂ ਸਾਡੇ ਨਾਲ ਹੋ ਸਕਦੀਆਂ, ਪਰ ਤੁਹਾਡੀ ਡਿਊਟੀ ਨਹੀਂ। ਹਾਂ, ਤੁਸੀਂ ਦੱਸੋ ਜੀ।
ਉਹ ਇੱਕ ਮਿੰਟ ਯਾਰ।
ਛਾੜੀਆ ਜੀ, ਸੁਣੋ।
ਦੇਖੋ, ਜਿਹੜਾ ਇਨਸੀਡੈਂਟ ਹੋਇਆ ਬਹੁਤ ਹੀ ਮਾੜਾ ਹੈ। ਸਾਨੂੰ ਮੈਨੂੰ ਸਾਢੇ ਛੇ ਵਜੇ ਪਹਿਲੀ ਕਾਲ ਆਈ ਸੀਗੀ ਐਮਐਲਏ ਸਾਹਿਬ ਦੀ। ਮੈਂ ਤੁਹਾਨੂੰ ਸਹੀ ਜਿਹੜੀ ਗੱਲ ਹੈ ਉਹ ਦੱਸੂੰਗਾ ਫੈਕਟ, ਵੀ ਇਹ ਐਵੇਂ ਇਨਸੀਡੈਂਟ ਹੋ ਗਿਆ, ਮੰਦਿਰ 'ਚ ਮੂਰਤੀ ਖੰਡਿਤ ਹੋਈ ਹੈ, ਵੀ ਮਤਲਬ ਚੈੱਕ ਕਰਵਾਓ। ਇਮੀਡੀਏਟਲੀ ਮੈਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ, ਐਸਐਚਓ ਸਿਟੀ ਵਨ ਨੂੰ ਫੋਨ ਕੀਤਾ ਤੇ ਇੰਚਾਰਜ ਸੀਆਈਏ ਨੂੰ ਫੋਨ ਕੀਤਾ। ਇੱਕ ਮਿੰਟ ਚੁੱਪ ਕਰ ਜਾਓ ਯਾਰ।
ਹਾਂ ਹਾਂ, ਚਲੋ।
ਐਸਐਸਪੀ ਸਾਹਿਬ ਨੂੰ ਵੀ ਦੱਸਿਆ। ਇਹ ਤਿੰਨੇ ਅ, ਮਤਲਬ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਤਿੰਨੇ ਪਹੁੰਚ ਗਏ ਸੀਗੇ। ਥੋੜੇ ਟਾਈਮ ਬਾਅਦ ਮੈਂ ਵੀ ਗਿਆ ਉੱਥੇ। ਦੇਖੋ, ਇਹ ਕ੍ਰਾਈਮ ਹੋ ਗਿਆ, ਬਹੁਤ ਹੀ ਮਾੜਾ, ਬਹੁਤ ਹੀ ਮੰਦਭਾਗਾ ਇਨਸੀਡੈਂਟ ਹੈ ਮਤਲਬ।
ਉਹ ਨਹੀਂ ਲੈਂਦੇ ਵੀਰੇ, ਨਹੀਂ ਲੈਂਦੇ, ਸੁਣ ਤਾਂ ਲਓ, ਸੁਣਨ ਚ ਕੀ ਦਿੱਕਤ?
ਪਰ ਹੁਣ ਇਹਦੇ 'ਚ ਸਾਡੀ ਮਜਬੂਰੀ ਸਮਝੋ ਤੁਸੀਂ।
ਸੁਣ ਤਾਂ ਲਓ, ਆਪਾਂ ਕਿਹੜਾ ਅਗਲੇ ਨੂੰ
ਐਫ ਆਈ ਇੱਕ ਮਿੰਟ, ਇੱਕ ਇੱਕ
ਪੰਡਤ ਜੀ ਆਏ ਸੀਗੇ, ਉਹ ਸੁਣ ਜਿਹੜੀ ਪੀਸੀਆਰ ਬੰਦ ਕੀਤੀ ਹੈ, ਬੋਲਣ ਦੋ ਉਹਨਾਂ ਨੂੰ,
ਇੱਕ
ਇੱਕ ਮਿੰਟ, ਉਹ ਇੱਕ ਮਿੰਟ, ਉਹ ਇੱਕ minute.
ਉਹਨਾਂ ਦੀ ਗੱਲ ਤਾਂ ਸੁਣੋ ਯਾਰ।
Sir, you are authorized person, S P Sahib, to tackle the situation.
ਹਾਂਜੀ ਹਾਂਜੀ
Sir, ਜੋ ਤੁਸੀਂ ਕਹੋਗੇ ਉਹ ਮੰਨੀ ਜਾਊਗੀ ਪ੍ਰਸ਼ਾਸਨ ਵੱਲੋਂ।
ਨਹੀਂ ਯਾਰ, ਮੈਂ ਐਡਮਿਨਿਸਟ੍ਰੇਸ਼ਨ ਵੱਲੋਂ ਹੀ ਕਹਿ ਰਿਹਾ ਤੁਹਾਨੂੰ।
ਹਾਂਜੀ,
ਮੈਂ ਤੁਹਾਨੂੰ ਅ, ਪੁਲਿਸ ਪ੍ਰਸ਼ਾਸਨ ਐਡਮਿਨਿਸਟ੍ਰੇਸ਼ਨ ਵੱਲੋਂ ਹੀ ਤੁਹਾਡੇ ਨਾਲ ਗੱਲ ਕਰਨ ਆਇਆ। ਦੇਖੋ, ਮੈਂ ਇਹਨਾਂ ਨੂੰ ਦੱਸ ਰਿਹਾ ਸੀਗਾ, ਜਦੋਂ ਅਸੀਂ ਆਏ ਆ ਉਸ ਤੋਂ ਬਾਅਦ ਅਸੀਂ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਹੈ। ਸਾਡੀ ਟੀਮ ਨੇ ਐਫ ਆਈ ਆਰ ਲੌਜ ਕਰ ਲਈ ਹੈ ਕੇਸ ਦੇ ਵਿੱਚ।
ਜਿੰਦਲ ਸਾਹਿਬ, ਇਹ ਤਾਂ ਸਾਰੀ ਗੱਲਾਂ ਪਤਾ ਹੈ, ਇਸ ਤੋਂ ਅੱਗੇ ਦੱਸੋ ਨਾ।
ਇੱਕ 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 ਮਿੰਟ, ਦੇਖੋ, ਇਸ ਤੋਂ ਅੱਗੇ ਦੇਖੋ, ਸਾਡੇ ਪੰਦਰਾਂ ਬੰਦੇ ਸੀਆਈਏ ਦੇ ਨੇ। ਇੱਕ ਇੱਕ ਮਿੰਟ।
ਇੱਕ ਮਿੰਟ ਬਤਾਈਏ ਇਸ ਤੋਂ ਅੱਗੇ।
ਸੀਆਈਏ ਖੰਨਾ ਨੇ ਕੋਈ ਕ੍ਰਾਈਮ ਮੇਜਰ ਇੱਥੇ ਅਨਟ੍ਰੇਸ ਨਹੀਂ ਛੱਡਿਆ ਤੇ ਇਹ ਪੰਦਰਾਂ
ਅੱਛਾ ਜੀ, ਅੱਛਾ ਜੀ,
ਸਾਡੇ ਪੰਦਰਾਂ ਦੇ ਪੰਦਰਾਂ ਸੀਆਈਏ ਦੇ ਟੀਮ, ਤਿੰਨ ਟੀਮਾਂ ਉਹਨਾਂ ਦੀ ਬਣਾਤੀਆਂ ਪੰਜ ਪੰਜ ਬੰਦਿਆਂ ਦੀਆਂ। ਇੱਕ ਟੀਮ ਸੀਸੀਟੀਵੀ ਕੈਮਰੇ ਚੈੱਕ ਕਰੂਗੀ, ਇੱਕ ਟੀਮ ਪੁਰਾਣੇ ਚੋਰ ਚੈੱਕ ਕਰੂਗੀ। ਬਾਕੀ ਮੈਂ ਤੁਹਾਨੂੰ ਆਪਰੇਸ਼ਨਲ ਡਿਟੇਲ ਸਾਰੀ ਨਹੀਂ ਦੱਸ ਸਕਦਾ, ਉਹ ਤੁਹਾਨੂੰ ਇਕੱਲੇ ਅੱਜ ਦੱਸ ਦਾਂਗੇ।
ਠੀਕ ਹੈ ਤੁਹਾਡੀ ਗੱਲ।
ਜਿਹੜਾ ਸਾਡਾ ਸਾਰਾ ਪ੍ਰੋਟੋਕਾਲ ਹੁੰਦਾ ਸੀ ਸਾਰਾ ਫੋਲੋ ਕਰਾਂਗੇ ਤੇ ਚੋਰੀ ਨੂੰ ਅਸੀਂ ਟਰੇਸ ਕਰਾਂਗੇ ਬੰਦਿਆਂ ਨੂੰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ। ਤੁਸੀਂ ਇਹਨੂੰ ਚੋਰੀ ਕਹਿ ਰਹੇ ਹੋ, ਅਸੀਂ ਇਹਨੂੰ ਚੋਰੀ ਨਹੀਂ ਕਹਿ ਰਹੇ।
ਅੱਧੀ ਹੱਤਿਆ ਨਹੀਂ ਹੋ ਸਕਦੀ।
ਨਾਲ ਦੀ ਹੱਤਿਆ
ਇੱਕ ਮਿੰਟ ਯਾਰ, ਇੱਕ ਮਿੰਟ, ਓ ਇੱਕ ਮਿੰਟ, ਓ ਇੱਕ ਮਿੰਟ, ਇੱਕ ਮਿੰਟ।
ਉਹਦੇ ਨਾਲ ਦੀ ਹੱਤਿਆ ਬੇਅਦਬੀ ਹੈ ਭਾਈ ਸਾਹਿਬ, ਤਿੰਨ ਸੌ ਸੱਤ ਦਾ ਕੇਸ ਹੈ, ਤਿੰਨ ਸੌ ਸੱਤ ਦਾ ਕੇਸ ਹੈ।
ਬੇਅਦਬੀ ਹੈ, ਨਹੀਂ, ਉਹ ਗੱਲ ਸੁਣ ਲਓ ਇੱਕ ਮਿੰਟ, ਗੱਲ
ਇੱਕ ਮਿੰਟ, ਮੈਨੂੰ ਦੱਸ ਦਿਓ, ਜਿਹੜੀ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਹੈ, ਉਹ ਕਿਸ ਚੀਜ਼ ਦੀ, ਚੋਰੀ ਦੀ ਕੀਤੀ ਹੈ?
ਬੇਅਦਬੀ ਦੀ ਧਾਰਾ
ਹਾਂ, ਬਿਲਕੁਲ।
ਲਾਈ,
ਇੱਥੇ ਭਾਈ ਸਾਹਿਬ ਮੁੱਖ ਮੰਤਰੀ ਆ ਕੇ ਮਾਫੀ ਮੰਗੋ।
ਬੇਅਦਬੀ ਦੀ ਬੇਅਦਬੀ ਦੀ ਧਾਰਾ ਲਾਈ ਹੈ।
ਚਲੋ ਹੁਣ ਤੁਹਾਡੀ ਗੱਲ ਸਾਥ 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 we are we are we are with you.
ਅੱਛਾ।
ਤੁਸੀਂ ਮੇਰੀ ਗੱਲ ਤਾਂ ਸੁਣ ਲਓ, ਮੇਰੀ ਇੱਕ ਬੇਨਤੀ ਸੁਣੋ। ਕੋਇਨਸੀਡੈਂਟਲੀ ਮੈਂ ਹੁਣ ਇਹਨੂੰ ਕੋਇਨਸੀਡੈਂਟਲੀ ਤੁਹਾਡੇ ਕੋਲ ਕਹਿ ਰਿਹਾ, ਲੇਕਿਨ ਇਹ ਕੋਇਨਸੀਡੈਂਟਲੀ ਨਹੀਂ ਹੈ, ਇਹ ਸਰਕਾਰ ਦਾ ਸੋਚਿਆ ਸਮਝਿਆ ਕੰਮ ਹੈ। ਇੱਥੇ ਆ ਰਿਹਾ, ਉਹਨਾਂ ਨੂੰ ਸੀਐਮ ਇੱਥੇ ਆਵੇ।
ਸੀਐਮ ਤੋਂ ਕੀ ਕਰਾਵਾਂਗੇ ਜੀ? ਆਪਾਂ ਨੇ ਲੋਲੀਪੌਪ ਦੇ ਕੇ ਚਲੇ ਜਾਣਾ ਜੀ।
ਯਾਰ ਗੌਰਵ ਯਾਦਵ ਆਵੇ।
ਸਾਨੂੰ ਬੰਦੇ ਚਾਹੀਦੇ ਆ, ਸਾਨੂੰ ਬੰਦੇ ਚਾਹੀਦੇ ਆ।
ਕਠਪੁਤਲੀ ਡੀਜੀਪੀ ਆ ਗੌਰਵ ਯਾਦਵ, ਉਹ ਪਪਟ ਡੀਜੀਪੀ ਗੌਰਵ ਯਾਦਵ।
ਇਹ ਯਾਰ ਯਾਰ ਇਹ ਇੱਕ
ਉਹ ਯਾਰ ਮੁੰਡਾ ਮਾਰਿਆ ਆਪਣਾ, ਫਗਵਾੜੇ ਮੁੰਡਾ ਮਾਰਿਆ ਸਾਡਾ।
ਯਾਰ।